ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਸੋਸ਼ਲ ਮੀਡੀਆ 'ਚ ਤੁਸੀਂ ਵੀ ਦੇਖਿਆ ਅਸੀਂ ਵੀ ਦੇਖਿਆ ਕਿ ਤਰਨ ਤਾਰਨ ਵਿਖੇ ਜਿਹੜਾ ਬਾਏ ਇਲੈਕਸ਼ਨ ਚੱਲ ਰਿਹਾ ਵਾ ਉਸ ਬਾਏ ਇਲੈਕਸ਼ਨ ਦੇ ਵਿੱਚ ਇੱਕ ਪੰਜਾਬ ਦਾ ਕਾਂਗਰਸ ਦਾ ਪ੍ਰਧਾਨ ਤੇ ਲੁਧਿਆਣੇ ਦਾ ਮੈਂਬਰ ਪਾਰਲੀਮੈਂਟ ਰਾਜਾ ਬੜਿੰਗ ਨੇ ਦਲਿਤ ਭਾਈਚਾਰੇ ਦਾ ਪੂਰਾ ਅਪਮਾਨ ਕੀਤਾ ਪੰਜਾਬ ਦੇ ਲਗਭਗ 42% ਲੋਕਾਂ ਦਾ ਅਪਮਾਨ ਕੀਤਾ ਇਹ ਕਹਿ ਕੇ ਕਿ ਤੁਹਾਡੇ ਦੇ ਵਿੱਚੋਂ ਇੱਕ ਸਰਦਾਰ ਬੂਟਾ ਸਿੰਘ ਜੋ ਆ ਉਸ ਨੂੰ ਕਾਂਗਰਸ ਨੇ ਹੋਮ ਮਿਨਿਸਟਰ ਬਣਾਇਆ ਜਿਹੜਾ ਕਾਲਾ ਰੰਗ ਦਾ ਕਾਲਾ ਸੀ ਜਿਹੜਾ ਪੱਠੇ ਕੁੱਤਰ ਦਾ ਸੀ ਤੁਸੀਂ ਇਹ ਦੇਖੋ ਉਹਦੀ ਜਿਹੜੀ ਮਾਨਸਿਕਤਾ ਵਾ ਉਹ ਮਾਨਸਿਕਤਾ ਸਮਝ ਆਂਦੀ ਕਿ ਐਂਟੀ ਦਲਿਤਵਾ ਜਦ ਵੀ ਉਹਦੀ ਮੈਂ ਅੱਜ ਨੈੱਟ ਦੇ ਅੰਦਰ ਸਰਦਾਰ ਬੂਟਾ ਸਿੰਘ ਜੀ ਦੀ ਹਿਸਟਰੀ ਜਿਹੜੀ ਹੈ ਉਸ ਦੀ ਸਟੱਡੀ ਕੀਤੀ ਆ ਉਹ ਵੈਲ ਕੁਆਲੀਫਾਈਡ ਪਰਸਨ ਸੀ ਬੜਾ ਲਿਖੇ ਸੀਗੇ ਉਹ ਕਿਸੇ ਰਹਿਮੋ ਕਰਮ ਤੇ ਉਹਨਾਂ ਨੂੰ ਦੇਸ਼ ਦਾ ਹੋਮ ਮਿਨਿਸਟਰ ਜਿਹੜਾ ਵਾ ਉਹ ਕਿਸੇ ਰਹਿਮੋ ਕਰਮ ਤੇ ਨਹੀਂ ਬਣਾਇਆ ਗਿਆ ਬਲਕਿ ਕਾਂਗਰਸ ਦੇ ਵਿੱਚ ਰਹਿ ਕੇ ਉਹਨਾਂ ਨੇ ਬੜੀ ਯੋਗਤਾ ਜਿਹੜੀ ਆ ਉਹ ਹਾਸਲ ਕੀਤੀ ਮਿਹਨਤ ਕੀਤੀ ਔਰ ਦੇਸ਼ ਦੀ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਜੀ ਨੇ ਉਹਨਾਂ ਨੂੰ ਹੋਮ ਮਿਨਿਸਟਰ ਬਣਾਇਆ ਤਾਂ ਉਹਨਾਂ ਦੀ ਯੋਗਤਾ ਸੀ ਔਰ ਇਹ ਗੱਲ ਕਹਿ ਕੇ ਬੜਾ અપਮਾਨ ਕੀਤਾ ਜ਼ਲੀਲ ਭਰੇ ਸ਼ਬਦ ਬੋਲੇ ਉਹ ਮਜਬੀਆਂ ਦਾ ਸੀ ਉਹ ਬਾਲਮੀਕੀਆਂ ਦਾ ਸੀ ਮਤਲਬ ਉਹ ਕਾਂਗਰਸ ਦਾ ਨਹੀਂ ਸੀ ਇੱਥੋਂ ਇਹ ਗੱਲ ਸਮਝ ਆਂਦੀ ਆ ਤਾਂ ਮੈਂ ਸਭ ਤੋਂ ਪਹਿਲਾਂ ਤਾਂ ਰਾਹੁਲ ਗਾਂਧੀ ਜੀ ਤੋਂ ਇਹ ਮੰਗ ਕਰਦਾ ਵਾਂ ਕਿ ਉਸ ਬੰਦੇ ਨੂੰ ਕਾਂਗਰਸ ਚੋਂ ਕੱਢਿਆ ਜਾਏ ਨੰਬਰ 1 ਦੇਸ਼ ਦੀ ਐਸਸੀ ਐਸਟੀ ਕਮਿਸ਼ਨ ਤੋਂ ਇਹ ਮੰਗ ਕਰਦਾ ਵਾਂ ਕਿ ਉਹਨਾਂ ਦੇ ਖਿਲਾਫ ਐਸਸੀ ਐਸਟੀ ਐਕਟ ਦਾ ਜਿਹੜਾ ਪਰਚਾ ਵਾ ਦਰਜ ਕੀਤਾ ਜਾਏ ਐਫ ਆਈ ਆਰ ਦਰਜ ਕੀਤੀ ਜਾਵੇ ਔਰ ਨਾਲ ਦੀ ਨਾਲ ਮੈਂ ਪੰਜਾਬ ਦੇ ਵਿਸ਼ੇਸ਼ ਤੌਰ ਤੇ ਜੋ ਪੰਜਾਬ ਦੇ ਦਲਿਤ ਭਾਈਚਾਰੇ ਵਾਂ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹਨਾ ਵਾਂ ਕਿ ਜਿਹੜੇ ਲੋਕ ਦਲਿਤ ਵਿਰੋਧੀ ਵਿਚਾਰ ਰੱਖਦੇ ਨੇ ਉਹਨਾਂ ਨੂੰ ਮੌਕੇ ਤੇ ਆ ਕੇ ਜ਼ਰੂਰ ਜਵਾਬ ਦਿਆ ਕਰੋ ਹੁਣ ਜਵਾਬ ਤੁਹਾਡੇ ਸਾਹਮਣੇ ਆ 11 ਤਰੀਕ ਨੂੰ ਬਾਅਦ ਇਲੈਕਸ਼ਨ ਹੋ ਰਿਹਾ ਤਰਨਤਰਨ ਤਾਂ ਮੈਂ ਆਪਣੇ ਦਲਿਤ ਭਾਈਚਾਰੇ ਨੂੰ ਕਹਿੰਕਿ ਮੈਂ ਦੇਖਿਆ ਉੱਥੇ ਜਾ ਕੇ ਲਗਭਗ 35000 ਤੋਂ ਵੱਧ ਦਲਿਤ ਭਾਈਚਾਰੇ ਦੀ ਵੋਟ ਉੱਥੇ ਔਰ ਮੈਂ ਆਪਣੇ ਉਸ ਭਾਈਚਾਰੇ ਨੂੰ ਬੇਨਤੀ ਕਰਨਾ ਚਾਹਨਾ ਤੋਥੇ ਕਾਂਗਰਸ ਦੀ ਜਿਹੜੀ ਜਮਾਨਤ ਆ ਉਹ ਜਬਤ ਹੋਣੀ ਚਾਹੀਦੀ ਆ ਦਾਚਾ ਰਾਜਾ ਵੜਿੰਗਦੇਸ ਬਿਆਨ ਤੋਂ ਬਾਅਦ ਫਿਰ ਰਵਨੀ ਸਿੰਘ ਦਿੱਤੂ ਦਾ ਬਹੁਤ ਮਖਣਾ ਰਾਜਨੀਤੀਕਰ ਕੇ ਆਉਣਾ ਆ ਉਹ ਕਹਿੰਦੇ ਕਿ ਮੇਰਾ ਕੀ ਇਹੋ ਜਿਹਾ ਸੰਕਲਪ ਸੀ ਤੁਹਾਨੂੰ ਇਹਸ ਪਹੁੰਚੇ ਨਿੱਗਰ ਅਜਿਹੀ ਗੱਲ ਆ ਤੁਹਾਡੀ ਜਿੱਤਿਆ ਮੇਰਾ ਜ਼ਿਰ ਇਹ ਤਾਂ ਸੋਚ ਕੇ ਕਰਨਾ ਚਾਹੀਦਾ ਸੀ ਆਪਾਂ ਪੂਰੇ ਪੰਜਾਬ ਦੇ ਲਗਭਗ 42% ਲੋਕਾਂ ਦਾ ਅਪਮਾਨ ਕਰ ਰਹੇ ਹਾਂ ਉਹਨਾਂ ਨੂੰ ਜਲੀਲ ਕਰ ਰਹੇ ਹਾਂ ਉਹਨਾਂ ਨੂੰ ਇਹ ਕਹਿ ਰਹੇ ਵੇ ਉਹਨੂੰ ਇਹ ਮਜਬੀ ਆ ਮਜਬੀ ਸੀ ਇਹ ਰੰਗ ਦਾ ਕਾਲਾ ਸੀ ਏ ਬਾਲਮੀਕੀ ਅਸੀਂ ਇਹ ਅਹਿਸਾਸ ਕਰਵਾ ਰਹੇ ਸੀਗੇ ਇਹ ਸੁ ਕਰਕੇ ਹੁਣ ਪੰਜਾਬ ਦਾ ਜਿਹੜਾ ਦਲਿਤਾ ਉਹ ਪੜਿਆ ਲਿਖਿਆ ਵਾ ਐਜੂਕੇਟ ਦੇ ਨਾਲ ਆਰਥਿਕ ਤੌਰ ਤੇ ਵੀ ਸਟਰੋਂਗ ਆ ਸਮਾਜਿਕ ਤੌਰ ਤੇ ਵੀ ਔਰ ਸਟਰੋਂਗ ਆ ਰਾਜਨੀਤਿਕ ਤੌਰ ਤੇ ਵੀ ਸਟਰੋਂਗ ਆ ਉਹ ਇਦਾਂ ਦੇ ਰਾਜਾ ਬਣਨ ਵਰਗੇ ਤੇ ਡਿਪੈਂਡ ਨਹੀਂ ਆ ਉਹਨਾਂ ਨੂੰ ਤਾਂ ਠੇਸ ਪਹੁੰਚੀ ਆ ਇਸ ਮਾਫੀ ਦੇ ਨਾਲ ਤਾਂ ਸਾਡਾ ਗੁਜ਼ਾਰਾ ਨਹੀਂ ਨਾ ਅਸੀਂ ਤਾਂ ਇਹ ਚਾਹਨੇ ਆ ਕਿ ਉਹਦੇ ਖਿਲਾਫ ਐਸੀਐਸਐਟ ਐਕਟ ਦਾ ਜਿਹੜਾ ਪਰਚਾ ਵਾ ਉਹ ਦਰਜ ਕੀਤਾ ਜਾਵੇ ਤੇ ਨਾਲ ਦੇ ਨਾਲ ਰਾਹੁਲ ਗਾਂਧੀ ਜੀ ਉਹਨੂੰ ਜਿਹੜਾ ਪਾਰਟੀ ਦੇ ਵਿੱਚੋਂ ਨਿਸ਼ਕਾਸ਼ਿਤ ਕਰਨਾ ਲੱਗਦਾ ਤਾਂ ਮੁਰਝੇ ਗਿਆਨ ਤੋਂਬ ਕਰਨ ਤਰ੍ਹਾਂ ਦੀ ਜਿਹੜੀ ਕਾਂਗਰਸ ਪਾਰਟੀ ਬਿਲਕੁਲ ਜੀ ਤੁਹਾਡੇ ਸਾਹਮਣੇ ਆ 11 ਤਰੀਕ ਨੂੰ ਦਲਿਤ ਪਾਰਚਾ ਜਿਹੜਾ ਅਣਖੀ ਆ ਉਹ ਤਾਂ ਕਾਂਗਰਸ ਨੂੰ ਬੋੜ ਨਹੀਂ ਪਾਊਗਾ ਔਰ ਜਮਾਤ ਜੱਬ ਜਿਹੜੀ ਆ ਤੁਹਾਡੇ ਸਾਹਮਣੇ ਤੁਸੀਂ ਦੇਖ ਲਿਓ ਕਿ ਦਾਨਾ ਸਾਹਿਬ ਜਿਹੜੀ ਗੱਲ ਤੁਸੀਂ ਕਹੀ ਸੀਗੀ 4 ਤਰੀਕ ਨੂੰ ਘੰਟਾ ਘਰ ਖਾ ਕੇ ਉਹ ਨਜ਼ਰ ਆ ਗਈ ਕਿ ਅੱਜ ਕਾਂਗਰਸ ਦਾ ਜਿਹੜਾ ਕੈਂਡੀਡੇਟ ਸੀ ਉਹਦੀ ਜਮਾਤ ਜਿਹੜੀ ਆ ਉਹ ਜ਼ਬਤ ਹੋ ਗਈ ਆ ਠੀਕ ਹੈ ਠੀਕ ਹੈ थैंक यू ਕਾਰਨ ਹੈ ਜੀ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਸੋਸ਼ਲ ਮੀਡੀਆ 'ਚ ਤੁਸੀਂ ਵੀ ਦੇਖਿਆ ਅਸੀਂ ਵੀ ਦੇਖਿਆ ਕਿ ਤਰਨ ਤਾਰਨ ਵਿਖੇ ਜਿਹੜਾ ਬਾਏ ਇਲੈਕਸ਼ਨ ਚੱਲ ਰਿਹਾ ਵਾ ਉਸ ਬਾਏ ਇਲੈਕਸ਼ਨ ਦੇ ਵਿੱਚ ਇੱਕ ਪੰਜਾਬ ਦਾ ਕਾਂਗਰਸ ਦਾ ਪ੍ਰਧਾਨ ਤੇ ਲੁਧਿਆਣੇ ਦਾ ਮੈਂਬਰ ਪਾਰਲੀਮੈਂਟ ਰਾਜਾ ਬੜਿੰਗ ਨੇ ਦਲਿਤ ਭਾਈ ਚਾਰੇ ਦਾ ਪੂਰਾ ਅਪਮਾਨ ਕੀਤਾ ਪੰਜਾਬ ਦੇ ਲਗਭਗ 42% ਲੋਕਾਂ ਦਾ ਅਪਮਾਨ ਕੀਤਾ ਇਹ ਕਹਿ ਕੇ ਕਿ ਤੁਹਾਡੇ ਦੇ ਵਿੱਚੋਂ ਇੱਕ ਸਰਦਾਰ ਬੂਟਾ ਸਿੰਘ ਜੋ ਆ ਉਸ ਨੂੰ ਕਾਂਗਰਸ ਨੇ ਹੋਮ ਮਿਨਿਸਟਰ ਬਣਾਇਆ ਜਿਹੜਾ ਕਾਲਾ ਰੰਗ ਦਾ ਕਾਲਾ ਸੀ ਜਿਹੜਾ ਪੱਠੇ ਕੁੱਤਰ ਦਾ ਸੀ ਤੁਸੀਂ ਇਹ ਦੇਖੋ ਉਹਦੀ ਜਿਹੜੀ ਮਾਨਸਿਕਤਾ ਵਾ ਉਹ ਮਾਨਸਿਕਤਾ ਸਮਝ ਆਂਦੀ ਕਿ ਐਂਟੀ ਦਲਿਤਵਾ ਜਦ ਵੀ ਉਹਦੀ ਮੈਂ ਅੱਜ ਨੈੱਟ ਦੇ ਅੰਦਰ ਸਰਦਾਰ ਬੂਟਾ ਸਿੰਘ ਜੀ ਦੀ ਹਿਸਟਰੀ ਜਿਹੜੀ ਹੈ ਉਸ ਦੀ ਸਟੱਡੀ ਕੀਤੀ ਆ ਉਹ ਵੈਲ ਕੁਆਲੀਫਾਈਡ ਪਰਸਨ ਸੀ ਪੜ੍ਹੇ ਲਿਖੇ ਸੀਗੇ ਉਹ ਕਿਸੇ ਰਹਿਮੋ ਕਰਮ ਤੇ ਉਹਨਾਂ ਨੂੰ ਦੇਸ਼ ਦਾ ਹੋਮ ਮਿਨਿਸਟਰ ਜਿਹੜਾ ਵਾ ਉਹ ਕਿਸੇ ਰਹਿਮੋ ਕਰਮ ਤੇ ਨਹੀਂ ਬਣਾਇਆ ਗਿਆ ਬਲਕਿ ਕਾਂਗਰਸ ਦੇ ਵਿੱਚ ਰਹਿ ਕੇ ਉਹਨਾਂ ਨੇ ਬੜੀ ਯੋਗਤਾ ਜਿਹੜੀ ਆ ਉਹ ਹਾਸਲ ਕੀਤੀ ਮਿਹਨਤ ਕੀਤੀ ਔਰ ਦੇਸ਼ ਦੀ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਜੀ ਨੇ ਉਹਨਾਂ ਨੂੰ ਹੋਮ ਮਿਨਿਸਟਰ ਬਣਾਇਆ ਤਾਂ ਉਹਨਾਂ ਦੀ ਯੋਗਤਾ ਸੀ ਔਰ ਇਹ ਗੱਲ ਕਹਿ ਕੇ ਬੜਾ અપਮਾਨ ਕੀਤਾ ਜ਼ਲੀਲ ਭਰੇ ਸ਼ਬਦ ਬੋਲੇ ਉਹ ਮਜਬੀਆਂ ਦਾ ਸੀ ਉਹ ਬਾਲਮਿਕੀਆਂ ਦਾ ਸੀ ਮਤਲਬ ਉਹ ਕਾਂਗਰਸ ਦਾ ਨਹੀਂ ਸੀ ਇੱਥੋਂ ਇਹ ਗੱਲ ਸਮਝ ਆਂਦੀ ਆ ਤਾਂ ਮੈਂ ਸਭ ਤੋਂ ਪਹਿਲਾਂ ਤਾਂ rahul gandhi ji ਤੋਂ ਇਹ ਮੰਗ ਕਰਦਾ ਵਾਂ ਕਿ ਉਸ ਬੰਦੇ ਨੂੰ ਕਾਂਗਰਸ ਚੋਂ ਕੱਢਿਆ ਜਾਏ ਨੰਬਰ 1 ਦੇਸ਼ ਦੀ ਅਸੀਂ ਐਸਟੀ ਕਮਿਸ਼ਨ ਤੋਂ ਇਹ ਮੰਗ ਕਰਦਾ ਵਾਂ ਕਿ ਉਹਨਾਂ ਦੇ ਖਿਲਾਫ SCSC ਐਕਟ ਦਾ ਜਿਹੜਾ ਪਰਚਾ ਵਾ ਦਰਜ ਕੀਤਾ ਜਾਏ ਐਫ ਆਈ ਆਰ ਦਰਜ ਕੀਤੀ ਜਾਵੇ ਔਰ ਨਾਲ ਦੀ ਨਾਲ ਮੈਂ ਪੰਜਾਬ ਦੇ ਵਿਸ਼ੇਸ਼ ਤੌਰ ਤੇ ਜੋ ਪੰਜਾਬ ਦੇ ਦਲਿਤ ਭਾਈਚਾਰਾ ਵਾ ਉਹਨੂੰ ਵੀ ਬੇਨਤੀ ਕਰਨਾ ਚਾਹਨਾ ਵਾ ਕਿ ਜਿਹੜੇ ਲੋਕ ਦਲਿਤ ਵਿਰੋਧੀ ਵਿਚਾਰ ਰੱਖਦੇ ਨੇ ਉਹਨਾਂ ਨੂੰ ਮੌਕੇ ਤੇ ਆ ਕੇ ਜ਼ਰੂਰ ਜਵਾਬ ਦੇਆ ਕਰੋ ਹੁਣ ਜਵਾਬ ਤੁਹਾਡੇ ਸਾਹਮਣੇ ਆ 11 ਤਰੀਕ ਨੂੰ ਬਾਈ ਇਲੈਕਸ਼ਨ ਹੋ ਰਿਹਾ ਤਰਨਤਰਨ ਤਾਂ ਮੈਂ ਆਪਣੇ ਦਲਦ ਭਾਈਚਾਰੇ ਨੂੰ ਕਹਿੰਕਿ ਮੈਂ ਦੇਖਿਆ ਉੱਥੇ ਜਾ ਕੇ ਲਗਭਗ 35000 ਤੋਂ ਵੱਧ ਦਲਦ ਭਾਈਚਾਰੇ ਦੀ ਵੋਟ ਉੱਥੇ ਔਰ ਮੈਂ ਆਪਣੇ ਉਸ ਭਾਈਚਾਰੇ ਨੂੰ ਬੇਨਤੀ ਕਰਨਾ ਚਾਹਨਾ ਕਿ ਉੱਥੇ ਕਾਂਗਰਸ ਦੀ ਜਿਹੜੀ ਜਮਾਨਤ ਆ ਉਹ ਜਬਤ ਹੋਣੀ ਚਾਹੀਦੀ ਹੈ ਦਾਚਾ ਰਾਜਾ ਵੜਿੰਗ ਦੇ ਇਸ ਬਿਆਨ ਤੋਂ ਬਾਅਦ ਫਿਰ ਰਵਨੀ ਸਿੰਘ ਦਿੱਤੂ ਦਾ ਤੋਂ ਮਾਫਨਾ ਰਾਜੇਵ੍ਰੀਤਾ ਕੇ ਜਾਨ ਆਇਆ ਉਹ ਕਹਿੰਦੇ ਕਿ ਮੇਰਾ ਕੀ ਇਹੋ ਜਿਹਾ ਸਤਿ ਤੁਸੀਂ ਤੁਹਾਨੂੰ ਥੇਸ ਪਹੁੰਚੇ ਜਿਕਰ ਅਜਹੀ ਗੱਲ ਆ ਤੁਹਾਡੀ ਜਿੱਤਿਆ ਮੇਰਾ ਜ਼ੇਹਰ ਇਹ ਤਾਂ ਸੋਚ ਕੇ ਕਰਨਾ ਚਾਹੀਦਾ ਸੀ ਆਪਾਂ ਪੂਰੇ ਪੰਜਾਬ ਦੇ ਲਗਭਗ 42% ਲੋਕਾਂ ਦਾ અપਮਾਨ ਕਰ ਰਹੇ ਹਾਂ ਉਹਨਾਂ ਨੂੰ ਜਲੀਲ ਕਰ ਰਹੇ ਹਾਂ ਉਹਨਾਂ ਨੂੰ ਇਹ ਕਹਿ ਰਹੇ ਵੇ ਉਹਨੂੰ ਇਹ ਮਜਬੀਆ ਮਜਬੀ ਸੀ ਇਹ ਰੰਗ ਦਾ ਕਾਲਾ ਸੀ ਇਹ ਬਾਲਮਿਕੀਆ ਸੀ ਇਹ ਅਹਿਸਾਸ ਕਰਵਾ ਰਹੇ ਸੀਗੇ ਇਹ ਸੋ ਕਰਕੇ ਹੁਣ ਪੰਜਾਬ ਦਾ ਜਿਹੜਾ ਦਲਿਤਾ ਉਹ ਪੜਿਆ ਲਿਖਿਆ ਵਾ ਐਜੂਕੇਟ ਦੇ ਨਾਲ ਆਰਥਿਕ ਤੌਰ ਤੇ ਵੀ ਸਟਰੋਂਗ ਆ ਸੰਗਠਨਿਕ ਤੌਰ ਤੇ ਵੀ ਔਰ ਸਟਰੋਂਗ ਆ ਰਾਜਨੀਤਿਕ ਤੌਰ ਤੇ ਵੀ ਸਟਰੋਂਗ ਆ ਉਹ ਇਦਾਂ ਦੇ ਰਾਜਾ ਬਣਨ ਵਰਗੇ ਤਾਂ ਡਿਪੈਂਡ ਨਹੀਂ ਆ ਉਹਨਾਂ ਨੂੰ ਤਾਂ ਠੇਸ ਪਹੁੰਚੀਆ ਇਸ ਮਾਫੀ ਦੇ ਨਾਲ ਤਾਂ ਸਾਡਾ ਗੁਜ਼ਾਰਾ ਨਹੀਂ ਨਾ ਅਸੀਂ ਤਾਂ ਇਹ ਚਾਹਦੇ ਆ ਕਿ ਉਹਦੇ ਖਿਲਾਫ ਐਸੀ ਐਕਟ ਦਾ ਜਿਹੜਾ ਪਰਚਾ ਵਾ ਉਹ ਦਰਜ ਕੀਤਾ ਜਾਵੇ ਤੇ ਨਾਲ ਦੀ ਨਾਲ ਰਾਹੁਲ ਗਾਂਧੀ ਜੀ ਉਹਨੂੰ ਜਿਹੜਾ ਪਾਰਟੀ ਦੇ ਵਿੱਚੋਂ ਨਿਸ਼ਕਾਸਤ ਕਰਨਾ ਲੱਗਦਾ ਹੈ ਕਿ ਉਹ ਜਿਆਨਦਾਰ ਕਰਾਂ ਤਰ੍ਹਾਂ ਦੀ ਕੋਈ ਚੀਜ਼ ਕਾਂਗਰਸ ਪਾਰਟੀ ਵਿੱਚ ਬਿਲਕੁਲ ਜੀ ਤੁਹਾਡੇ ਸਾਹਮਣੇ ਆ 11 ਤਰੀਕ ਨੂੰ ਦਲਿਤ ਪੈਚਾ ਜਿਹੜਾ ਅਣਖੀ ਆ ਉਹ ਤਾਂ ਕਾਂਗਰਸ ਨੂੰ ਬੋਡ ਨਹੀਂ ਪਾਊਗਾ ਔਰ ਜਮਾਤ ਜੱਬ ਜਿਹੜੀ ਆ ਤੁਹਾਡੇ ਸਾਹਮਣੇ ਤੁਸੀਂ ਦੇਖ ਲਿਓ ਕਿ ਦਾਨਾ ਸਾਹਿਬ ਜਿਹੜੀ ਗੱਲ ਤੁਸੀਂ ਕਹੀ ਸੀਗੀ 4 ਤਰੀਕ ਨੂੰ ਘੰਟਾ ਘਰ ਖਾ ਕੇ ਉਹ ਨਜ਼ਰ ਆ ਗਈ ਕਿ ਅੱਜ ਕਾਂਗਰਸ ਦਾ ਜਿਹੜਾ ਕੈਂਡੀਡੇਟ ਸੀ ਉਹਦੀ ਜਮਾਤ ਜਿਹੜੀ ਆ ਉਹ ਜਬਤ ਹੋ ਗਈ ਆ ਠੀਕ ਹੈ ਠੀਕ ਹੈ ਥੈਂਕ ਯੂ ਕਾਰਨ ਹੈ ਜੀ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਸੋਸ਼ਲ ਮੀਡੀਆ 'ਚ ਤੁਸੀਂ ਵੀ ਦੇਖਿਆ ਅਸੀਂ ਵੀ ਦੇਖਿਆ ਕਿ ਤਰਨਤਾਰਨ ਵਿਖੇ ਜਿਹੜਾ ਬਾਅਦ ਇਲੈਕਸ਼ਨ ਚੱਲ ਰਿਹਾ ਵਾ ਉਸ ਬਾਅਦ ਇਲੈਕਸ਼ਨ ਦੇ ਵਿੱਚ ਇੱਕ ਪੰਜਾਬ ਦਾ ਕਾਂਗਰਸ ਦਾ ਪ੍ਰਧਾਨ ਤੇ ਲੁਧਿਆਣਾ ਦਾ ਮੈਂਬਰ ਪਾਰਲੀਮੈਂਟ ਰਾਜਾ ਬੜਿੰਗ ਨੇ दलित ਭਾਈ ਚਾਰੇ ਦਾ ਪੂਰਾ ਅਪਮਾਨ ਕੀਤਾ ਪੰਜਾਬ ਦੇ ਲਗਭਗ 42% ਲੋਕਾਂ ਦਾ ਅਪਮਾਨ ਕੀਤਾ ਇਹ ਕਹਿ ਕੇ ਕਿ ਤੁਹਾਡੇ ਦੇ ਵਿੱਚੋਂ ਇੱਕ ਸਰਦਾਰ ਬੂਟਾ ਸਿੰਘ ਜੋ ਆ ਉਸ ਨੂੰ ਕਾਂਗਰਸ ਨੇ ਹੋਮ ਮਿਨਿਸਟਰ ਬਣਾਇਆ ਜਿਹੜਾ ਕਾਲਾ ਰੰਗ ਦਾ ਕਾਲਾ ਸੀ ਜਿਹੜਾ ਪੱਠੇ ਕੁੱਤਰ ਦਾ ਸੀ ਤੁਸੀਂ ਇਹ ਦੇਖੋ ਉਹਦੀ ਜਿਹੜੀ ਮਾਨਸਿਕਤਾ ਵਾ ਉਹ ਮਾਨਸਿਕਤਾ ਸਮਝ ਆਂਦੀ ਕਿ ਐਂਟੀ ਦਲਿਤ ਵਾ ਜਦ ਵੀ ਉਹਦੀ ਮੈਂ ਅੱਜ ਨੈੱਟ ਦੇ ਅੰਦਰ ਸਰਦਾਰ ਬੂਟਾ ਸਿੰਘ ਜੀ ਦੀ ਹਿਸਟਰੀ ਜਿਹੜੀ ਹੈ ਉਸ ਦੀ ਸਟੱਡੀ ਕੀਤੀ ਆ ਉਹ ਵੈਲ ਕੁਆਲੀਫਾਈਡ ਪਰਸਨ ਸੀ ਪੜ੍ਹ ਲਿਖੇ ਸੀਗੇ ਉਹ ਕਿਸੇ ਰਹਿਮੋ ਕਰਮ ਤੇ ਉਹਨਾਂ ਨੂੰ ਦੇਸ਼ ਦਾ ਹੋਮ ਮਿਨਿਸਟਰ ਜਿਹੜਾ ਵਾ ਉਹ ਕਿਸੇ ਰਹਿਮੋ ਕਰਮ ਤੇ ਨਹੀਂ ਬਣਾਇਆ ਗਿਆ ਬਲਕਿ ਕਾਂਗਰਸ ਦੇ ਵਿੱਚ ਰਹਿ ਕੇ ਉਹਨਾਂ ਨੇ ਬੜੀ ਯੋਗਤਾ ਜਿਹੜੀ ਆ ਉਹ ਹਾਸਲ ਕੀਤੀ ਮਿਹਨਤ ਕੀਤੀ ਔਰ ਦੇਸ਼ ਦੀ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਜੀ ਨੇ ਉਹਨਾਂ ਨੂੰ ਹੋਮ ਮਿਨਿਸਟਰ ਬਣਾਇਆ ਤਾਂ ਉਹਨਾਂ ਦੀ ਯੋਗਤਾ ਸੀ ਔਰ ਇਹ ਗੱਲ ਕਹਿ ਕੇ ਬੜਾ અપਮਾਨ ਕੀਤਾ ਜ਼ਲੀਲ ਭਰੇ ਸ਼ਬਦ ਬੋਲੇ ਉਹ ਮਜਬੀਆਂ ਦਾ ਸੀ ਉਹ ਬਾਲਮਿਕੀਆਂ ਦਾ ਸੀ ਮਤਲਬ ਉਹ ਕਾਂਗਰਸ ਦਾ ਨਹੀਂ ਸੀ ਇੱਥੋਂ ਇਹ ਗੱਲ ਸਮਝ ਆਂਦੀ ਆ ਤਾਂ ਮੈਂ ਸਭ ਤੋਂ ਪਹਿਲਾਂ ਤਾਂ rahul gandhi ji ਤੋਂ ਇਹ ਮੰਗ ਕਰਦਾ ਮਾਂ ਕਿ ਉਸ ਬੰਦੇ ਨੂੰ ਕਾਂਗਰਸ ਚੋਂ ਕੱਢਿਆ ਜਾਏ ਨੰਬਰ 1 ਦੇਸ਼ ਦੀ ਅਸੀਂ ਐਸਟੀ ਕਮਿਸ਼ਨ ਤੋਂ ਇਹ ਮੰਗ ਕਰਦਾ ਮਾਂ ਕਿ ਉਹਨਾਂ ਦੇ ਖਿਲਾਫ SCSC ਐਕਟ ਦਾ ਜਿਹੜਾ ਪਰਚਾ ਵਾ ਦਰਜ ਕੀਤਾ ਜਾਏ, FIR ਦਰਜ ਕੀਤੀ ਜਾਵੇ। ਔਰ ਨਾਲ ਦੀ ਨਾਲ ਮੈਂ ਪੰਜਾਬ ਦੇ ਵਿਸ਼ੇਸ਼ ਤੌਰ ਤੇ ਜੋ ਪੰਜਾਬ ਦੇ Dalit ਭਾਈਚਾਰੇ ਵਾ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹਨਾ ਵਾਂ ਕਿ ਜਿਹੜੇ ਲੋਕ Dalit ਵਿਰੋਧੀ ਵਿਚਾਰ ਰੱਖਦੇ ਨੇ ਉਹਨਾਂ ਨੂੰ ਮੌਕੇ ਤੇ ਆ ਕੇ ਜ਼ਰੂਰ ਜਵਾਬ ਦੇਆ ਕਰੋ। ਹੁਣ ਜਵਾਬ ਤੁਹਾਡੇ ਸਾਹਮਣੇ ਆ। 11 ਤਰੀਕ ਨੂੰ ਬਾਅਦ ਇਲੈਕਸ਼ਨ ਹੋ ਰਿਹਾ ਤਰਨਤਰਨ ਤਾਂ ਮੈਂ ਆਪਣੇ Dalit ਭਾਈਚਾਰੇ ਨੂੰ ਕਹਿੰਕਿ ਮੈਂ ਦੇਖਿਆ ਉੱਥੇ ਜਾ ਕੇ ਲਗਭਗ 35000 ਤੋਂ ਵੱਧ ਦਲਤ ਭਾਈਚਾਰੇ ਦੀ ਬੋਟ ਔਥੇ ਔਰ ਮੈਂ ਆਪਣੇ ਉਸ ਭਾਈਚਾਰੇ ਨੂੰ ਬੇਨਤੀ ਕਰਨਾ ਚਾਹਨਾ ਕਿ ਉਥੇ ਕਾਂਗਰਸ ਦੀ ਜਿਹੜੀ ਜਮਾਨਤ ਆ ਉਹ ਜਬਤ ਹੋਣੀ ਚਾਹੀਦੀ ਆ ਦਾਚਾ ਰਾਜਾ ਬੜਿੰਗਦੇਸ ਬਿਆਨ ਤੋਂ ਬਾਅਦ ਫਿਰ ਰਮਨ ਸਿੰਘ ਦਿੱਤੂ ਦਾ ਕੋ ਮਾਫਲਾ ਰਾਜਨੀਤਿਕ ਕਰਦੇ ਆ ਉਹ ਕਹਿੰਦੇ ਕਿ ਮੇਰਾ ਕੀ ਇਹੋ ਜਿਹਾ ਸਤਿ ਨਹੀਂ ਤੁਹਾਨੂੰ ਫੇਸ ਪਹੁੰਚੇ ਜਿਗਰ ਅਜਹੀ ਗੱਲ ਆ ਤੁਹਾਡੀ ਜੁੱਤੀਆਂ ਮੇਰਾ ਜ਼ਿਰ ਹੈ ਇਹ ਤਾਂ ਸੋਚ ਕੇ ਕਰਨਾ ਚਾਹੀਦਾ ਸੀ ਆਪਾਂ ਪੂਰੇ ਪੰਜਾਬ ਦੇ ਲਗਭਗ 42% ਲੋਕਾਂ ਦਾ ਅਪਮਾਨ ਕਰ ਰਹੇ ਹੋ ਉਹਨਾਂ ਨੂੰ ਜਲੀਲ ਕਰ ਰਹੇ ਹੋ ਉਹਨਾਂ ਨੂੰ ਇਹ ਕਹਿ ਰਹੇ ਵੇ ਉਹਨੂੰ ਇਹ ਮਜਗੇ ਮਜਬੀ ਸੀ ਇਹ ਰੰਗ ਦਾ ਕਾਲਾ ਸੀ ਇਹ ਬਾਲਮਿਕੀਆ ਸੀ ਇਹ ਅਹਸਾਸ ਕਰਵਾ ਰਹੇ ਸੀਗੇ ਇਸ ਕਰਕੇ ਹੁਣ ਪੰਜਾਬ ਦਾ ਜਿਹੜਾ ਦਲਿਤਾ ਉਹ ਪੜਿਆ ਲਿਖਿਆ ਵਾ ਐਜੂਕੇਟ ਦੇ ਨਾਲ ਆਰਥਿਕ ਤੌਰ ਤੇ ਵੀ ਸਟਰੋਂਗ ਆ ਸਮਾਜਿਕ ਤੌਰ ਤੇ ਵੀ ਔਰ ਸਟਰੋਂਗ ਆ ਰਾਜਨੀਤਿਕ ਤੌਰ ਤੇ ਵੀ ਸਟਰੋਂਗ ਆ ਉਹ ਇਦਾਂ ਦੇ ਰਾਜਾ ਬਣਨ ਵਰਗੇ ਤਾਂ ਡਿਪੈਂਡ ਨਹੀਂ ਆ ਉਹਨਾਂ ਨੂੰ ਤਾਂ ਠੇਸ ਪਹੁੰਚੀ ਆ ਇਸ ਮਾਫੀ ਦੇ ਨਾਲ ਤਾਂ ਸਾਡਾ ਗੁਜ਼ਾਰਾ ਨਹੀਂ ਨਾ ਅਸੀਂ ਤਾਂ ਇਹ ਚਾਹਨੇ ਆ ਕਿ ਉਹਦੇ ਖਿਲਾਫ ਐਸੀਐਸਐਸ ਐਕਟ ਦਾ ਜਿਹੜਾ ਪਰਚਾ ਵਾ ਉਹ ਦਰਜ ਕੀਤਾ ਜਾਵੇ ਤੇ ਨਾਲ ਜਿਹੜਾ ਰਾਹੁਲ ਗਾਂਧੀ ਜੀ ਉਹਨੂੰ ਜਿਹੜਾ ਪਾਰਟੀ ਦੇ ਵਿੱਚੋਂ ਨਿਸ਼ਕਾਸਤ ਕਰਨਾ ਲੱਗਦਾ ਕਿ ਉਹ ਦੇਹ ਜਵਾਨਤਵਾ ਕਰਨ ਤਰ੍ਹਾਂ ਦੀ ਚੀਜ਼ ਕਾਂਗਰਸ ਪਾਰਟੀ ਵਿੱਚ ਬਿਲਕੁਲ ਜੀ ਤੁਹਾਡੇ ਸਾਹਮਣੇ ਆ 11 ਤਰੀਕ ਨੂੰ ਦਲਿਤ ਪੈਚਾ ਜਿਹੜਾ ਅਣਖੀ ਆ ਉਹ ਤਾਂ ਕਾਂਗਰਸ ਨੂੰ ਬੋੜ ਨਹੀਂ ਪਾਊਗਾ ਔਰ ਜਮਾਤ ਜਬਤ ਜਿਹੜੀ ਆ ਤੁਹਾਡੇ ਸਾਹਮਣੇ ਤੁਸੀਂ ਦੇਖ ਲਿਓ ਕਿ ਦਾਣਾ ਸਾਹਿਬ ਜਿਹੜੀ ਗੱਲ ਤੁਸੀਂ ਕਹੀ ਸੀਗੀ 4 ਤਰੀਕ ਨੂੰ ਘੰਟਾ ਘਰ ਖਾ ਕੇ ਉਹ ਨਜ਼ਰ ਆ ਗਈ ਕਿ ਅੱਜ ਕਾਂਗਰਸ ਦਾ ਜਿਹੜਾ ਕੈਂਡੀਡੇਟ ਸੀ ਉਹਦੀ ਜਮਾਨਤ ਜਿਹੜੀ ਆ ਉਹ ਜ਼ਬਤ ਹੋ ਗਈ ਹੈ ਠੀਕ ਹੈ ਠੀਕ ਹੈ ਥੈਂਕ ਯੂ